ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਈ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੋਂ ਡੇਰ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਬਹੁਤ ਵਧੀਆ ਚੱਲਦਾ ਬਈ।
ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਹੈ, ਸਿੰਗਾਰਾ ਨੌ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਹੈ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ ਸ਼ਹਿਰ।
ਠੀਕ ਹੈ ਬਾਈ।
ਹਾਂ, ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਮੋਬਾਈਲ ਨੰਬਰ ਬੋਲ ਦਿਓ। ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਇੱਕ ਬਾਕੀ ਡਾਕਟਰ ਜਦੋਂ ਵੀ ਵਹਿੜਾਂ ਲੈਣੀਆਂ ਹੈ, ਆਪਣੇ ਕੋਲ ਵਹਿੜਾਂ ਮੰਨ ਰਾਤ ਹੀ ਆਈਆਂ ਸਾਰੀਆਂ।
ਹਾਂਜੀ, ਠੀਕ ਹੈ ਜੀ।
ਹਾਂ, ਰਾਤ ਬਸ ਕੱਲ੍ਹ ਆਥਣੇ ਮੰਨ ਆਈਆਂ।
ਓਕੇ।
ਜਦੋਂ ਵੀ ਲੈਣੀਆਂ ਆਪਦੀ ਨਿਰਖ ਪਰਖ ਕੇ ਤਸੱਲੀ ਕਰਕੇ ਲੈ ਜੇ ਆਪਣੇ ਘਰੋਂ।
ਹੂੰ
ਜਦੋਂ ਆਪਣੇ ਘਰੋਂ ਬਾਗੀ ਆਪਣੀ ਕੋਈ ਗਰੰਟੀ ਨਹੀਂ।
ਠੀਕ ਹੈ ਜੀ।
ਗੱਲ ਕੀ ਹੈ, ਜਦੋਂ ਦੇਖਣੀ ਆਪਦੀ ਪਹਿਲਾਂ ਤਸੱਲੀ ਕਰਕੇ ਲੈ ਜੇ, ਜਾਂ ਵੱਡੀ ਛੋਟੀ ਸਾਈ ਪਾਉਣ ਤੋਂ ਪਹਿਲਾਂ ਚੈੱਕ ਕਰ ਲੇ।
ਹੂੰ
ਜਦੋਂ ਵੀ ਸਾਈ ਪਾਉਣੀ ਆ ਪਹਿਲਾਂ ਆਪਦੀ ਜੱਜਮੈਂਟ ਕਰ ਲਈ ਮੇਰੀ ਫਿੱਟ ਆ ਜਾਂ ਨਾ ਫਿੱਟ ਆ।
ਹੂੰ
ਜਦੋਂ ਸਾਈ ਪਾਤੀ ਆਪਾਂ ਸਾਈ ਨਹੀਂ ਵਾਪਸ ਕਰਨੀ, ਤੇ ਆਪਦੀ ਪਾਵੇ ਨਾ ਪਾਵੇ ਪਹਿਲਾਂ ਧਿਆਨ ਮਾਰ ਲੇ ਬੰਦਾ।
ਓਕੇ ਵੀਰੇ।
ਬਾਅਦ ਚ ਆ ਕੇ ਕਈ ਵਾਰੀ ਵੱਡੀ ਆ ਛੋਟੀ ਆ, ਆਪਾਂ ਬੰਦੇ ਨੂੰ ਜਵਾਬ ਦੇਈ ਜਾਂਦੇ ਹਾਂ, ਮੁੜ ਕੇ ਬਹਿੜਾਂ ਆਪਣੀਆਂ ਰਹਿ ਜਾਂਦੀਆਂ।
ਹੂੰ
ਫਿਰ ਅਗਲਾ ਕਹਿੰਦਾ ਬਾਈ ਕੱਲ੍ਹ ਤੂੰ ਕਹਿੰਦਾ ਬੇਗੀਆਂ ਜੀ ਖੜੀਆਂ।
ਹੂੰ
ਹਾਂ, ਪਹਿਲਾਂ ਆਪਦੀ ਨਿਰਖ ਲੈ ਜੋ ਸਾਈ ਪਾਉਣੀ ਆ।
ਓਕੇ ਵੀਰੇ,
ਬਾਅਦ ਚ ਆਪਾਂ ਲਾਂਭਾ ਕਿਸੇ ਤੋਂ ਵੀ ਲੈਣਾ, ਆਪਦੀ ਨਿਰਖ ਕੇ ਤਸੱਲੀ ਕਰਕੇ ਲਿਆਵੇ ਆਪਣੇ ਘਰੋਂ।
ਬਸ ਠੀਕ ਹੈ।
ਆਪਣੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਘਰ ਦੀ ਆਪਣੀ ਕੋਈ ਵਹਿੜ ਵੀ ਨਹੀਂ।
ਓਕੇ ਜੀ।
ਹਾਂ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਹੂੰ
ਹਾਂ, ਬੱਚਾ ਮਗਰਾ, ਰਾਤ ਦੀ ਸੂਈ ਵੀ ਹੈ।
ਰਾਤ ਦੀ ਸੂਈ ਆ, ਬੱਚਾ ਮਗਰ ਬੱਚਾ, ਤੇ ਜੇਰ ਕੰਪਲੀਟ ਆ?
ਹਾਂ, ਜੇ ਜੂਰ ਹਾਂ ਕੰਪਲੀਟ ਆ ਬਈ।
ਓਕੇ ਬਾਈ।
ਤੇ ਦੁੱਧ ਵੀ ਮਾਲਕਾਂ ਨੇ ਪੱਚੀ ਛੱਬੀ ਕਿਲੋ ਦੱਸਿਆ ਨੇ ਡਾਕਟਰ, ਪਹਿਲਣ ਦਾ ਪਾਇਆ ਵਾ।
ਤੇ ਕਿੰਨਾ ਕੁ ਬੋਲਾ ਫਿਰ? ਹੂੰ ਠੀਕ ਆ।
ਹਾਂ, ਵੀ ਦੂਜਾ ਸੂਆ। ਤੇ ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਯਾਰ ਠੰਡੀ ਸੀਲ ਦੇ ਬੈਠ ਲੈ, ਲੈ ਜਿਵੇਂ ਮਰਜ਼ੀ ਬਾਈ, ਯਾਰ ਹਿੱਲਣਾ ਤਾਂ ਹੈ ਹੀ ਨਹੀਂ ਇਹਨੇ ਯਾਰ, ਬਾਹਲੀ ਨਹੀਂ ਆਏ ਚੰਗੀ ਬੈਠ ਹੈ।
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ ਕਰਮ ਵਾਲੀ ਦਾ।
ਲੈ
ਲੇਵਾ ਦੇਖੋ, ਬਹੁਤ ਸੋਹਣਾ ਆਰਡਰ ਤਿਆਰ ਕਰਿਆ।
ਥਣ ਥੂਣ ਦੇਖੋ ਡਾਕਟਰ, ਬਾਹਲੀ ਕਮਾਲ ਦਾ ਥਣ ਲੱਗਿਆ।
ਹੂੰ
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਥਣ ਦਿਖਾ ਦੇ ਦੋਨੇ ਪਾਸੋਂ।
ਲੈ ਲੇਵਾ ਮੂਹਰੋਂ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ।
ਲੈ
ਚਵਾਈ ਚੂਈ ਹੂੰ ਸਹੀ ਗੱਲ ਆ ਬਾਈ।
ਐਂ ਡਾਕਟਰ ਨਾ ਗਿੜ ਗਿੜ ਦੇ ਥਣ ਆ ਪੂਰਾ ਮਿਲ ਲੈ ਭਲਾ ਬੰਦਾ। ਹਾਂ, ਚਵਾਈ ਡਾਕਟਰ ਇੱਕ ਨੰਬਰ, ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ।
ਚਵਾਈ ਕਿਵੇਂ ਆ? ਓਕੇ, ਖੋਲ ਦੇ ਮਾੜੀ, ਤੋੜ ਕੇ ਦਿਖਾ ਦੇ।
ਹਾਂ, ਬਾਕਾ ਬਾਹਲਾ ਤਾਂ ਨਹੀਂ ਕਹਿੰਦੇ ਡਾਕਟਰ ਜੀ, ਜੇ ਬੰਦਾ ਸੇਵਾ ਦਾ ਦੁੱਧ ਮਤਲਬ ਤੀਹ ਤੋਂ ਪੈਂਤੀ ਕਿਲੋ ਚਵਾ ਸਕਦੀ ਹੈ ਵੈੜ।
ਠੀਕ ਆ, ਫੁੱਲ ਬਰੀਡ ਸੂਈ ਸਵਾਈ ਆ।
ਹਾਂ, ਬਾਕੀ ਕੱਦ ਕੁੱਦ ਛਮੀ ਪਲੀ ਡਾਕਟਰ ਬਾਹਲੀ ਆ ਵੈੜ।
ਸਹੀ ਗੱਲ ਆ ਬਾਈ, ਪਲੀ ਵੀ ਚੰਗੀ ਆ, ਪ੍ਰਿੰਟ ਬਹੁਤ ਚੰਗਾ।
ਤੂੰ ਲੇਵਾ ਦੇ ਡਾਕਟਰ, ਜਿਹੜਾ ਉਨੀ ਗਾਂ ਉਨਾ ਲੇਵਾ ਲਈ ਫਿਰਦੀ ਹੈ।
ਹੂੰ ਤੋਰਾ ਇੱਕ ਨੰਬਰ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਫੇਸ ਬੜਾ ਚ।
ਐਂ ਡਾਕਟਰ ਦਿਖਾ ਦੀ ਬੈਠ ਨਾ, ਦੱਸਦੀ ਆ ਵੀ ਲੇਵਾ ਹੈਗਾ ਮੇਰੇ ਕੋਲ। ਤੂੰ ਨਾੜਾਂ ਨੂੜਾਂ ਦੇਖੋ ਡਾਕਟਰਾਂ ਦੇ, ਦੇਖੋ।
ਹੂੰ ਨਾੜਾਂ ਦੇਖ ਬਾਈ, ਲੇਵਾ ਫਸਿਆ ਪਿਆ ਪੂਰਾ।
ਹਾਂ,
ਲੈ ਨਾੜਾਂ ਚੈੱਕ ਕਰੋ, ਕੱਲੀ ਕੱਲੀ ਨਾੜਾਂ ਹੀ ਖੜੀ ਆ ਦੁੱਧ ਵਾਲੀ। ਤੇ ਥਣ ਦੇਖੋ ਬਾਈ, ਗੁਲਾਬੀ ਥਣ, ਕੱਲਾ ਕੱਲਾ ਥਣ।
ਐਂ ਡਾਕਟਰ ਨਾ ਲੇਵਾ ਮੂਹਰ ਨੂੰ ਵੀ ਦਿਖਾ ਦੇ, ਬੰਦਾ ਕਹਿੰਦਾ ਗਿੱਠ ਮਨ ਮੂਹਰੇ ਥਾਂ ਤਾਂ ਗਿੱਠ ਮੂਹਰੇ ਫਿਰਦਾ।
ਹੂੰ
ਤੇ ਮਗਰ ਨੂੰ ਵੀ ਲੇਵਾ ਲੱਤਾਂ ਤੋਂ ਬਾਹਰ ਦਿਖਾਉਂਦੀ ਆ ਵੀ ਹੈਗਾ ਲੇਵਾ ਲੈ।
ਸਹੀ ਗੱਲ ਆ। ਲੈ ਲੈ ਬਾਈ, ਇੱਥੋਂ ਸਾਈਡ ਸਾਈਡ ਤੋਂ ਕੈ- ਕੈਮਰਾ ਮਾਰਦੇ ਨਾ, ਓਨਾ ਹੀ ਮਗਰ ਨੂੰ ਓਨਾ ਹੀ ਮੋਰ ਨੂੰ।
ਹਾਂ, ਗਿੱਠ ਮਗਰ ਪੈਂਦਾ ਡਾਕਟਰ ਲੇਵਾ ਦੇਖ ਲਾ।
ਲੈ ਸਹੀ ਗੱਲ ਆ ਬਾਈ, ਕੁਆਲਿਟੀ।
ਬਾਕੀ ਡਾਕਟਰ ਨੇ ਹੱਥਾਂ ਨੂੰ ਬੈਠ ਨੇ ਤਿਆਰੀ ਕਰਨੀ ਬਹੁਤ ਹੈ ਤੇ ਦੁੱਧ ਆਪਾਂ ਕਹਿ ਦਈਏ ਮੰਨ ਤੀਹ ਪੈਂਤੀ ਕਿਲੋ ਕੋਈ ਦੁੱਧ ਬਾਹਲਾ ਨਹੀਂ ਹੈ ਜੀ ਬੈੜ ਨੂੰ।
ਹੂੰ ਸਹੀ ਗੱਲ ਆ ਬਾਈ।
ਬਾਕੀ ਡਾਕਟਰ ਨੇ ਜਾਤ ਕੁਆਲਿਟੀ ਦਿਖਾ ਬੈੜ ਦੀ, ਤੂੰ ਨਸਲ ਦਿਖਾ ਦੇ ਵੀ ਨਸਲ ਬਹੁਤ ਜ਼ਿਆਦੇ ਹੈ।
ਹੂੰ ਨਸਲ ਇੱਕ ਨੰਬਰ ਆ। ਫੇਸ ਦਿਖਾਵਾਂਗੇ, ਫੇਸ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ। ਆਰਡਰ ਦੇਖੋ ਬਾਈ, ਓਨਾ ਹੀ ਮੂਹਰ ਨੂੰ ਓਨਾ ਹੀ ਮਗਰ ਨੂੰ।
ਬਾਕੀ ਡਾਕਟਰ ਤੂੰ ਮੂੰਹ ਜਾਤ ਦਿਖਾ ਡਾਕਟਰ ਲੈ,
ਫੇਸ ਦੇਖੋ, ਫੇਸ ਦੀ ਜਿਹੜੀ ਬਿਊਟੀ ਆ ਕਮਾਲ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈਡ ਦੇ ਵਿੱਚ।
ਬਹੁਤ ਜ਼ਿਆਦਾ ਨਸਲ ਆ ਡਾਕਟਰ ਬੈੜ ਦੀ, ਪੂਰੀ ਜਾਤ ਨਸਲ ਜਿੰਨੀ ਕਹਿੰਦੇ।
ਹੂੰ ਸਹੀ, ਛੋਟਾ ਨਹੀਂ।
ਕੱਦ ਵੀ ਕੋਈ ਛੋਟਾ ਨਹੀਂ, ਆਹ ਦਿਖਾ ਦਿਓ ਕੱਦ ਕੁੱਦ, ਪੂਰਾ ਕੱਦ ਹੈ, ਕੋਈ ਬੰਨਾ ਬੰਨਿਆ ਨੇ ਵੀ ਛੋਟਾ ਹੈ, ਪੂਰੇ ਵਜਨ ਵਾਲੀ ਬੈੜ ਹੈ।
ਲੈ ਹੂੰ ਸਹੀ ਗੱਲ ਆ ਬਾਈ, ਬਰਾਬਰ ਕੱਲਾ ਬਾਈ ਦਾ ਮੂੰਹ ਹੀ ਦਿੰਦਾ, ਲੈ ਪੂਰਾ ਮੋਢੇ ਤੱਕ ਆਉਂਦੀ ਆ, ਫੁੱਲ ਕੱਦ ਆ ਬਾਈ।
ਬਾਕੀ ਡਾਕਟਰ ਨਾ ਲੰਮੀ ਲੁੰਮੀ ਬਹੁਤ ਆ ਬੈੜ ਦੀ, ਐਂ ਦਿਖਾ ਦੇ ਪੀਠਾ ਪੁੱਠਾ ਬਹੁਤ ਜ਼ਿਆਦਾ ਚੰਗੀ ਆ ਬੈੜ।
ਹੂੰ ਸਹੀ ਗੱਲ ਆ ਬਾਈ। ਮੁੱਲ ਫੋਨ ਤੇ ਹੋ ਜੂ?
ਡਾਕਟਰ ਮੁੱਲ ਫੋਨ ਤੇ ਕਰਾਂਗੇ ਕਰਾਂਗੇ ਜਾਇਜ਼, ਆਪਾਂ ਮੁੱਲ ਨਹੀਂ ਵਾਹਲੇ ਕਰਨੇ।
ਬਹੁਤ ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ, ਮੁੱਲ ਜਮਾ ਜਾਇਜ਼ ਹੋਊਗਾ।
ਹਾਂ, ਬਾਕੀ ਤਿਆਰੀ ਦਿਖਾ ਦੀ ਬੈੜ ਦੀ। ਹਾਂ, ਬਾਕੀ ਨਸਲ ਦੋਨੇ ਪਾਸੇ ਦਿਖਾ ਦੇ, ਕੋਈ ਐ ਨਹੀਂ ਕਹਿ ਸਕਦਾ ਵੀ ਵੀ ਕ੍ਰੋਸ ਹੈ।
ਸਹੀ ਗੱਲ ਆ, ਕੁਆਲਿਟੀ ਫੁੱਲ ਆ।
ਪੂਰੇ ਡਾਕਟਰ ਫਾਰਮ ਵਾਲੀ ਬੈੜ ਹੈ, ਧਾਰਾ ਮਾਰ ਕੇ ਦਿਖਾ ਦੇਣੇ ਡਾਕਟਰ ਆਪਾਂ।
ਹੂੰ ਧਾਰਾਂ ਮਾਰ ਕੇ ਦਿਖਾ ਦਿੰਦੇ। ਲੈ ਬਾਈ, ਜਿਵੇਂ ਮਰਦੀ ਬਹਿ ਜਾ, ਚੋਣ ਦੇਖੋ ਇੱਕ ਨੰਬਰ ਆ, ਮੋਟੀ ਮੋਟੀ ਚਵਾਈ ਆ, ਜੀ ਲੱਗਦਾ ਚਵਾਈ ਦਾ ਕਿ ਨਹੀਂ ਭਰਾ? ਹੂੰ ਬਾਹਲਾ ਚੰਗਾ ਚ ਫੇਰ ਹੀ ਚੰਗਾ ਹਨਾ, ਮੁੱਠੀ ਵਾਲਾ ਥਣ, ਜਿਵੇਂ ਮਰਜ਼ੀ ਚਵਾਈ ਕਰੀ ਚੱਲ।
ਬਾਹਲਾ ਡਾਕਟਰ ਚੋਣ ਚੰਗਾ ਯਾਰ, ਥਣ ਚੰਗਾ, ਬੈੜ ਦਾ ਚੋਣ ਵੀ ਫੇਰ ਹੀ ਚੰਗਾ। ਹਾਂ, ਚੋਣ ਤਾਂ ਡਾਕਟਰ ਥਣ ਤੇ ਸਿਰ ਵਿਕਣਾ, ਥਣ ਵੀ ਬਹੁਤ ਕੰਮ ਦਾ।
ਸਹੀ ਗੱਲ ਆ ਬਾਈ। ਲੈ ਮਗਰ ਲਿਆਂ ਚੋਂ ਮਾਰ ਦੇ ਬਾਈ ਧਾਰਾਂ।
ਮਗਲਾ ਵੀ ਮਾਰ ਕੇ ਦਿਖਾ ਦੇ,
ਲੈ ਮੈਂ ਕਹਿੰਦਾ ਚਵਾਈ ਤਾਂ ਪੂਰੀ ਨੰਬਰ ਵਨ ਆ। ਲੈ ਚੋਣ ਦੇਖੋ, ਲੈ
ਹਜੇ ਮਾੜੀਆਂ ਭਲਾ ਹੈਗੀਆਂ ਥੋੜੀਆਂ ਜਿਹੀਆਂ ਮਾਮੂਲੀ ਜਿਹੀਆਂ, ਕੋਈ ਬਾਹਲੀਆਂ ਨਹੀਂ।
ਮਾੜੀ ਮਾੜੀ ਉਹ ਤਾਜੇ ਸੂਏ ਪਸ਼ੂ ਦੇ ਹੋਈ ਜਾਂਦੀ ਹੈ, ਕੋਈ ਚੱਕਰ ਨਹੀਂ ਬਾਈ।
ਹਾਂ,
ਲੈ ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਚੋਈ ਚੱਲ, ਚਵਾਈ ਨੰਬਰ ਵਨ ਆ ਬਾਈ। ਤੇ ਜਮਾ ਬੌਲੇ ਚੱਲ, ਜਮਾ ਬੌਲਾ ਬਾਈ, ਹਾਂ ਜਮਾ ਬੌਲਾ, ਲੈ ਜਮਾ ਬੌਲਾ, ਖੱਟਾ ਖੱਟਾ।
ਜਮਾ ਦਿਖਾ ਦੇ ਡਾਕਟਰ, ਜਮਾ ਖੱਟਾ ਬੋਲਾ ਆਪਾਂ ਵੀ ਤਾਂ ਕਹਦੇ। ਹਾਂ, ਵੱਡੀ ਗੱਲ ਕੀ ਹੈ ਡਾਕਟਰ, ਤੂੰ ਸੀਲ ਠੰਡੀ ਬਾਹਲੀ ਆ ਬੈੜ, ਇਹਦਾ ਭਲਾ ਉੱਠ ਕੇ ਡਾਕਟਰ ਦੁਬਾਰੇ ਫੇਰ ਬਾਈ ਹਿੱਲਣਾ ਦਾ ਕੰਮ ਹੀ ਨਹੀਂ ਇਹਦਾ।
ਸਹੀ ਗੱਲ ਆ। ਹੂੰ
ਲੈ ਲੈ ਲੈ, ਜਿੱਧਰ ਦੀ ਮਰਜ਼ੀ ਬਹਿ ਜਾ, ਹਿੱਲਣਾ ਤੇ ਹੈ ਹੀ ਨਹੀਂ ਕਰਮਾਈ ਨੇ।
ਠੀਕ ਆ। ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਹੈ ਹੀ ਨਹੀਂਗਾ।
ਤੂੰ ਲੇਵਾ ਦਿਖਾ ਦੇ ਡਾਕਟਰ ਪਸਾਹ ਤੋਂ ਵੀ।
ਮੁੱਲ ਆ ਬਾਈ ਕਹਿੰਦਾ ਫੋਨ ਤੇ ਕਰ ਲਾਂ, ਮੁੱਲ ਆ ਜਿਹੜਾ ਵੈਟ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ।
ਲੈ ਬੈੜ ਦੇ ਹਿਸਾਬ ਨਾਲ ਡਾਕਟਰ ਮੁੱਲ ਜਾਇਜ਼ ਕਰਾਂਗੇ ਆਪਾਂ, ਕੋਈ ਲੋਕਾਂ ਵਾਲੇ ਵੱਡੇ ਮੁੱਲ ਨਹੀਂ ਕਰਨੇ।
ਠੀਕ ਆ,
ਜਿਵੇਂ ਬੈੜ ਆ, ਬਾਕੀ ਬੰਦਾ ਨਾ ਆਪ ਹੀ ਦੱਸੂ, ਬਾਕੀ ਆਪਾਂ ਉਹੋ ਜਿਹਾ ਮੁੱਲ ਨਹੀਂ ਕਰਨਾ।
ਸਹੀ ਆ ਬਾਈ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਬਾਈ,
ਇਹ ਡਾਕਟਰ ਦੂਜਾ ਸੂਆ ਸੂਈ ਹੈ, ਇਹਨੂੰ ਸੂਈ ਨੂੰ ਹੋ ਗਿਆ ਉਹ ਡਾਕਟਰ ਚੌਥਾ ਪੰਜਵਾਂ ਦਿਨ।
ਕਦੋਂ ਸੂਈ ਆ ਭਰਾ?
ਹਾਂ, ਆਪਣੇ ਕੋਈ ਰਾਤ ਰਾਤ ਆਈ ਹੈ ਇਹ।
ਚੌਥਾ ਪੰਜਵਾਂ ਦਿਨ। ਓਕੇ ਠੀਕ ਆ।
ਹਾਂ, ਬੋਲਾ ਡਾਕਟਰ ਇਹ ਮਾਲਕਾਂ ਦਾ ਕਿਹਾ ਸੀਗਾ ਵੀ ਵੀਹ ਕਿਲੋ ਤਿਆਰ ਹੈ, ਆਪਾਂ ਤੋਂ ਐ ਮੰਨ ਵੀ ਅੱਠ ਕਿਲੋ ਨੌ ਅੱਠ ਸਾਢੇ ਅੱਠ ਕਿਲੋ ਡੰਗ ਦਾ ਤਿਆਰ ਹੋ, ਤੂੰ ਅੱਠ ਮੰਨ ਕੇ ਲਵੇ ਬੰਦਾ।
ਕਿੰਨੇ ਕੁ ਬੌਲੇ ਤੇ ਹਾਜ਼ਰ ਆ? ਹੂੰ ਠੀਕ ਆ, ਠੀਕ ਆ ਬਾਈ।
ਬਾਕੀ ਐਂ ਡਾਕਟਰ ਆਉਣ ਜਾਣ ਇੱਕ ਦਿਨ ਘੱਟ ਵੱਧ ਕਰ ਜਾਂਦਾ, ਦੋ ਦਿਨ ਵੱਧ ਸਾਂਭ ਲਈ, ਇਹਦਾ ਚਵਾਈ ਤੇ ਆ ਜਾਣਾ।
ਹੂੰ ਸਹੀ ਗੱਲ ਆ ਬਾਈ।
ਬਾਕੀ ਨਸਲ ਦਿਖਾ ਦੇ ਡਾਕਟਰ ਇਹਦੀ ਵੀ, ਕੁਆਲਿਟੀ ਬਹੁਤ ਜ਼ਿਆਦਾ ਆ ਵੈੜ ਦੀ।
ਹੂੰ ਕੁਆਲਿਟੀ ਫੁੱਲ, ਫੁੱਲ ਕੱਦ ਆ, ਫੁੱਲ ਕੱਦ ਫੁੱਲ ਆ ਬਈ, ਆਰਡਰ ਕਮਾਲ ਦਾ। ਬਾਕੀ ਤੋਰਾ ਦਿਖਾ ਦਿੰਦੇ ਆ ਤੇ ਫੇਸ ਦੇਖੋ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈਡ ਦੇ ਵਿੱਚ। ਤੋਰਾ ਦੇਖੋ ਲੈ ਬਾਈ, ਆਰਡਰ ਬਾਈ।
ਬਾਕੀ ਡਾਕਟਰ ਲੇਵਾ ਥਣ ਬਹੁਤ ਜ਼ਿਆਦਾ ਕਮਾਲ ਦਾ ਇਹਦਾ ਵੀ।
ਹੂੰ ਲੇਵਾ ਕਮਾਲ ਆ, ਬਹੁਤ ਸੋਹਣਾ ਲੇਵਾ।
ਹਾਂ, ਲੇਵਾ ਤਾਂ ਇਹ ਤੂੰ ਹੱਥੋਂ ਨੂੰ ਦੇਖੀ ਡਾਕਟਰ, ਬਣਦੀ ਬੁਣਦੀ ਬਹੁਤ ਆ ਵੈੜ।
ਠੀਕ ਆ।
ਬਾਕੀ ਡਾਕਟਰ ਜਾਨ ਜੂਨ ਬਹੁਤ ਆ, ਨਸਲ ਕੁਆਲਿਟੀ ਬਹੁਤ ਆ ਇਹਦੀ ਵੀ। ਪੂਰਾ ਥਣ ਵੀ ਐ ਬਿੱਥੀ ਤੇ ਆ, ਕੱਲਾ ਕੱਲਾ, ਕੋਈ ਐ ਨਾ ਮੰਨੇ ਵੀ ਥਣ ਨੇੜੇ ਆ।
ਹੂੰ, ਵੱਡੀ ਵੱਡੀ ਲੰਬੀ ਲੰਬੀ ਬਹੁਤ ਆ, ਚਮਕ ਵਾਲੀ ਵਰਡ ਆ, ਸਹੀ ਗੱਲ ਆ, ਲੇਵਾ ਬਹੁਤ ਕਮਾਲ।
ਹਾਂ, ਪੂਰੀ ਲੰਬਾਈ ਲਮੂਈ ਬਹੁਤ ਆ ਡਾਕਟਰ ਵੈੜ ਦੀ। ਦੁੱਧ ਯਾਰ ਡਾਕਟਰ ਬਾਹਲਾ ਤਾਂ ਨਹੀਂ, ਬੰਦਾ ਸੇਵਾ ਦਾ ਦੁੱਧ ਪੱਚੀ ਕਿਲੋ ਚਵਾਊ ਰਾਮਦਾਰੀ ਨਹੀਂ।
ਠੀਕ ਆ।
ਹਾਂ, ਤੂੰ ਲੇਵੇ ਦੀ ਤਿਆਰੀ ਦੇ ਡਾਕਟਰ, ਐ ਦੱਸਦੀ ਆ ਵੀ ਵਾਕਈ ਚੰਗੀ ਆ।
ਲੇਵਾ ਦੇਖੋ, ਲੈ ਨਾੜਾਂ ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲੀ ਕੱਲੀ ਨਾੜਾਂ ਹੀ ਖੜੀ ਆ। ਲੈ ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਪਛਾਂ ਤੋਂ ਆਰਡਰ ਦੇਖੋ, ਲੈ ਕਿਆ ਬਾਤ ਆ, ਨਾੜਾਂ ਨਾਲ ਗੁੰਦਿਆ ਪਿਆ ਬਈ। ਲੇਵਾ ਚਾਰ ਸਪੇਰ ਤੋਂ ਇੱਕੋ ਜਿਹਾ ਗਾ, ਲੈ ਚੌਰਸ ਜਿਹਾ ਲੇਵਾ ਕਰਮ ਵਾਲੀ ਦਾ, ਫਿਟਿੰਗ ਵਾਲਾ ਲੇਵਾ ਗਾ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਨੇ, ਮਾਰ ਦੋ ਬਈ ਧਾਰਾਂ। ਲੈ ਬਈ ਚਵਾਈ ਦੇਖੋ, ਚੋਣ ਦੇਖੋ ਬਈ, ਠੰਡੀ ਦੇਖੋ ਪਹਿਲਾਂ ਤਾਂ।
ਡਾਕਟਰ ਨਾ ਚਵਾਈ ਤਾਂ ਬਾਹਲੀ ਨਿੱਟ ਹੈ ਇਹਦੀ।
ਹਾਂ, ਮੌਜ ਨਾਲ ਖੜੀ ਆ, ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਬਹਿ ਜਾ।
ਹਾਂ, ਬਾਕੀ ਡਾਕਟਰ ਥਣ ਦੇ ਸਿਰ ਤੇ ਸਾਈ ਚਵਾਈ ਆ, ਥਣ ਦੇਖ ਲਓ।
ਮੈਂ ਕਹਿੰਦਾ ਚਵਾਈ ਦੇਖ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਨਿਬੜਦੀ ਆ ਚਵਾਈ ਭਰਾ, ਕਿ ਨਹੀਂ?
ਹਾਂ, ਡਾਕਟਰ ਦੱਸਦੀ ਆ ਵੀ ਚੋਣ ਹੈਗਾ।
ਹੂੰ, ਲੈ ਮਗਰਲੇ ਥਣਾਂ ਚੋਂ ਦੇਖੋ ਬਈ ਚਵਾਈ, ਲੈ ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਲੈ, ਬਾਕੀ ਡਾਕਟਰ ਨਾਲ ਥਣ ਦੇ ਸਿਰ ਤੇ ਹੁੰਦਾ, ਥਣ ਬਹੁਤ ਚੰਗਾ, ਚੋਣ ਵੀ ਤਾਂ ਹੀ ਚੰਗਾ। ਹਾਂ,
ਹੂੰ, ਚਵਾਈ ਵੀ ਤਾਂ ਹੀ ਚੰਗੀ ਹੈ ਜੇ ਥਣ ਚੰਗਾ, ਮੁੱਠੀ ਵਾਲਾ ਥਣ।
ਥਣ ਬਹੁਤ ਕੰਮ ਦਾ ਡਾਕਟਰ, ਥਣ ਸਿਰ ਤੇ ਚਵਾਈ ਹੋਣੀ ਆ। ਬਾਕੀ ਊਂ ਦੇਖ ਲੈ ਡਾਕਟਰ, ਐ ਮੌਜ ਨਾਲ ਖੜੀ ਆ, ਕੋਈ ਵਾਸਤਾ ਨਹੀਂ।
ਹੱਥੀ ਚੋਲਾ, ਹਾਂ ਹੱਥੀ ਚੋਲਾ, ਮਸ਼ੀਨਾਂ ਚੋਲਾ ਇੱਕ ਬਰਾਬਰ ਆ ਬਈ, ਠੰਡੀ ਸੀਲ ਫੁੱਲ ਆ, ਲੇਵਾ ਕਮਾਲ ਦਾ।
ਇਹਨੂੰ ਤਾਂ ਡਾਕਟਰ ਜਾਂ ਮਸ਼ੀਨ ਤੇ ਲਾ ਲੇ, ਹੱਥੀਂ ਚੋਲੇ, ਕੋਈ ਚੱਕਰ ਹੀ ਨਹੀਂ ਵੈੜ ਨੂੰ ਯਾਰ।
ਮੁੱਲ ਵੀਰੇ ਜਾਇਜ਼ ਹੂ?
ਹਾਂ ਡਾਕਟਰ, ਮੁੱਲ ਜਾਇਜ਼ ਹੋਊ, ਬਾਕੀ ਬਾਹਰ ਨਿਖਰੀ ਦੇ ਡਾਕਟਰ ਹੁਣ।
ਨਿੱਕਰੀ ਦੇਖ ਲੈ, ਲੇਵਾ ਤੇ ਥਣ ਦੇਖ ਕਮਾਲ ਦਾ, ਬਹੁਤ ਸੋਹਣਾ ਆਰਡਰ, ਗੁਲਾਬੀ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੇ ਥਣ।
ਹਾਂ, ਇਧਰੋਂ ਵੀ ਦਿਖਾ ਦੀ ਡਾਕਟਰ ਥਣ ਥੁਣ।
ਫੇਸ ਦੇਖੋ, ਫੇਸ ਬੜਾ ਪਿਆਰਾ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਲੇਵਾ ਦੇਖੋ, ਲੈ ਕਮਾਲ ਦਾ, ਬਹੁਤ ਸੋਹਣਾ ਆਰਡਰ ਬਈ, ਚੰਗੀ ਆ ਪੂਰੀ ਚਵਾਈ ਚੂਈ, ਇੱਕ ਨੰਬਰ ਹੈਗੀ। ਅੱਗੇ ਬਈ ਤਿੰਨ ਨੰਬਰ ਤੇ ਕਿਹੜਾ ਸੂਆ ਵੀਰੇ?
ਇਹ ਡਾਕਟਰ ਪਹਿਲਾ ਸੂਆ ਹੈ।
ਪਹਿਲਾ ਸੂਆ।
ਹਾਂ, ਇਹਨੂੰ ਡਾਕਟਰ ਦੂਜਾ ਦਿਨ ਸੂਈ ਨੂੰ, ਕੱਲ ਦੀ ਸੂਈ ਵੀ ਹੈ।
ਕਦੋਂ ਸੂਈ ਆ ਬਾਈ? ਦੂਜਾ ਦਿਨ, ਠੀਕ ਆ।
ਹਾਂ, ਇਹਦੇ ਮਗਰ ਵੀ ਡਾਕਟਰ ਬੱਚਾ ਹੀ ਹੈ।
ਬੱਚਾ ਕੀ ਦੇਤਾ? ਬੱਚਾ ਦੇਤਾ, ਠੀਕ ਆ।
ਹਾਂ, ਬਹੁਤਾ ਡਾਕਟਰ ਉਹ ਮੰਨ ਕੇ ਚੱਲੋ ਵੀ ਆਪਾਂ ਤੜਕੇ ਬੱਚਾ ਚੰਘਾ ਕੇ ਪੰਜ ਛੇ ਕਿਲੋ ਚੋਇਆ।
ਕਿੰਨਾ ਕੁ ਬੌਲਾ ਫਿਰ ਹੁਣ? ਓਕੇ।
ਹਾਂ, ਹਜੇ ਫਿਰ ਪ੍ਰੋਪਰ ਖਾਲੀ ਨਹੀਂ ਕਰੀ ਹਲੇ।
ਹੂੰ,
ਹਾਂ, ਅੱਜ ਦੂਜਾ ਦਿਨ ਹੀ ਆ, ਕੱਲ ਹੀ ਸੂਈ ਹੈ।
ਠੀਕ ਆ।
ਹਾਂ ਡਾਕਟਰ, ਬਾਕੀ ਬੈੜ ਦਾ ਨਿੱਖਰ ਦੀ ਨੁੱਖਰ ਦੀ ਬਹੁਤ ਹੈ, ਜਿਵੇਂ ਪਹਿਲਣ ਬੱਚੀ ਹੈ।
ਹੂੰ, ਲੇਵਾ ਦੇਖ ਬਾਈ, ਲੇਵੇ ਮੈਂ ਕਹਿੰਦਾ ਕਾਹਨੂੰ ਗੱਲਾਂ ਕਰਦਾ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਡਾਕਟਰ ਸੀਲ ਠੰਡੀ ਬਹੁਤ ਆ ਯਾਰ। ਹਾਂ, ਬਾਕੀ ਵੱਡੀ ਗੱਲ ਕਿਹਾ ਡਾਕਟਰ, ਜਿਵੇਂ ਪਹਿਲਣ ਬੱਚੇ ਤੂੰ ਸੀਲ ਦੇਖ ਲੈ, ਜਿਵੇਂ ਮਰਜ਼ੀ ਬਾਈ ਡਾਕਟਰ, ਕਹਿਣਾ ਕੁਛ ਨਹੀਂ ਜਮਾਂ ਯਾਰ, ਇਹਦਾ ਬਾਹਲੀ ਸੀਲ ਬੈੜ ਹੈ।
ਹਾਂ, ਨਾੜਾ ਨੂੜਾ ਫੁੱਲ ਚੰਗੀਆਂ, ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਬੈਠਾ ਰਹੇ। ਹੂੰ,
ਬਾਕੀ ਦੁੱਧ ਵੀ ਡਾਕਟਰ ਮੰਨ ਕੇ ਚੱਲੋ ਜਿਵੇਂ ਸੀਲ ਠੰਡੀ ਹੈ, ਦੁੱਧ ਵੀ ਬਾਹਲਾ ਤਾਂ ਨਹੀਂ ਕਹਿੰਦੇ, ਦੁੱਧ ਵੀਹ ਦੇ ਆਸੇ ਪਾਸੇ ਪਾ ਦੂ।
ਠੀਕ ਆ, ਠੀਕ ਆ ਬਾਈ।
ਹਾਂ, ਤੂੰ ਤਿਆਰੀ ਦੇ ਡਾਕਟਰ ਬੈੜ ਦੀ।
ਹੂੰ, ਕੁਆਲਿਟੀ ਫੁੱਲ ਚੰਗੀ ਹੈ, ਚਮਕ ਫੁੱਲ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ,
ਹਾਂ, ਲੇਵਾ ਦੇ ਡਾਕਟਰ, ਜਾਂ ਬੈੜ ਤੋਂ ਹੱਥੋਂ ਨੂੰ ਦੇਖੀ ਡਾਕਟਰ, ਬਹੁਤ ਨਿਖਰੂ ਬੈੜ।
ਫਿਟਿੰਗ ਵਾਲਾ ਲੇਵਾ ਕਿ ਨਹੀਂ?
ਹਾਂ, ਬਾਕੀ ਡਾਕਟਰ ਮਗਰ ਮੂੰਹ ਨੂੰ ਲੇਵਾ ਬਹੁਤ ਆ, ਕੋਈ ਐ ਨਾ ਮੰਨੇ ਮਗਰੇ ਮੂਹਰੇ ਵੀ ਲੇਵਾ ਬਹੁਤ ਚੰਗਾ।
ਹੂੰ, ਸਹੀ ਗੱਲ ਆ ਬਾਈ, ਸਹੀ ਗੱਲ।
ਤੂੰ ਸਾਈਡ ਤੋਂ ਦਿਖਾ ਦੀ, ਨਾੜਾਂ ਨੂੜਾਂ ਲੇਵੇ ਤੇ ਮੂਹਰੇ ਦਿਖਾ ਦੇ ਦੇ।
ਮੈਂ ਕਹਿੰਦਾ ਕਮਾਲ ਆ, ਲੈ ਬਰੀਡ ਫੁੱਲ ਤੇ ਚੰਗੀ ਆ ਬਈ, ਤੇ ਨਾੜਾਂ ਨੂੜਾਂ ਫੁੱਲ ਆ ਲੇਵੇ ਤੇ, ਕਮਾਲ ਆ ਬਈ।
ਹਾਂ ਦੇਖੋ ਡਾਕਟਰ, ਨਾੜਾਂ ਨੂੜਾਂ ਲੇਵੇ ਤੇ। ਹਾਂ,
ਮਾੜਾ ਜਿਹਾ ਵੀਰੇ ਫੋਨ ਸਾਇਲੈਂਟ ਕਰ ਦੇ। ਤੋਰਾ ਇੱਕ ਨੰਬਰ ਆ, ਲੇਵਾ ਦੇਖੋ। ਚਵਾਈ ਕਿਵੇਂ ਆ ਭਰਾ?
ਚਵਾਈ ਡਾਕਟਰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ, ਚੋਣ ਹੈ ਬਹੁਤ ਚੰਗਾ ਇਹਦਾ।
ਹੂੰ, ਠੀਕ ਆ। ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਾਂਗੇ। ਲੇਵਾ ਨੇੜ ਤੋਂ ਦੇਖੋ, ਫਾੜੀ ਵਾਲਾ ਆਰਡਰ, ਬਹੁਤ ਸੋਹਣਾ ਆਰਡਰ। ਬਾਕੀ ਵੀਰੇ ਬਰੀਡ ਵੀ ਮੰਨ ਕੇ ਚੱਲ ਫੁੱਲ ਚੰਗੀ ਆ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਫੈਂਟ ਫੂਡ ਫੁੱਲ ਆਉਣੀ ਆ।
ਜਮਾ ਡਾਕਟਰ ਗਰਮੀ ਗੁਰਮੀ ਮੰਨਣਾ ਦਾ ਕੰਮ ਹੀ ਨਹੀਂ ਯਾਰ। ਦੁੱਧ ਵੀ ਸਾਇਦ ਦਾ ਵਾਲ ਦੀ ਮੱਝਾਂ ਵਰਗੇ ਹੂੰ।
ਹੂੰ ਸਹੀ, ਮੱਝਾਂ ਵਰਗੇ ਦੁੱਧ ਹੋਊ। ਲੈ ਲੇਵਾ ਦੇਖੋ।
ਹਾਂ, ਵੱਡੀ ਗੱਲ ਕੀ ਆ ਡਾਕਟਰ, ਸੀਲ ਦੇ ਥਾਂ ਲਈ ਬਾਅਦ ਦਿਖਾ ਦੋਨੇ ਪਾਸਿਓਂ ਲੈ।
ਹੂੰ ਨਾੜਾਂ ਨੂੜਾਂ ਇਹ ਗੁੰਡਿਆ ਪਿਆ ਲੇਵਾ।
ਹਾਂ, ਇਧਰੋਂ ਵੀ ਦਿਖਾ ਦੀ, ਫਿਰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ। ਜਿਵੇਂ ਪਹਿਲਣ ਹੈ, ਨਿਆਣਾ ਪਾਵੇ ਨਾ ਪਾਵੇ ਕੋਈ ਔਲ ਨਹੀਂ ਇਹਨੂੰ।
ਹੂੰ
ਹਾਂ, ਇਧਰੋਂ ਦਿਖਾ ਦਿਓ ਡਾਕਟਰ, ਮੂੰਹ ਦੇ ਨਾਲਾਂ ਨੂੜਾਂ ਲੇਵੇ ਦੇ।
ਸਹੀ ਗੱਲ ਆ ਬਈ। ਤੇ ਮੁੱਲ ਜਾਇਜ਼ ਹੋਊ
ਮੁੱਲ ਡਾਕਟਰ ਜਾਇਜ਼ ਹੋਊ, ਬੈਠ ਦੇ ਹਿਸਾਬ ਨਾਲ ਕੋਈ ਪਤਾ ਨਹੀਂ ਕਰਨਾ ਆਪਾਂ।
ਹੋਊਗਾ ਫੋਨ ਤੇ ਹਨਾ?
ਹਾਂ, ਮੁੱਲ ਫੋਨ ਤੇ ਕਰਾਂਗੇ।
ਠੀਕ ਆ ਬਈ, ਕੋਈ ਚੱਕਰ ਨਹੀਂ ਬਈ। ਧਾਰਾਂ ਮਾਰ ਕੇ ਦਿਖਾ ਦਿਓ, ਕੁਆਲਿਟੀ ਫੁੱਲ ਆ।
ਨਿਆਣਾ
ਲੈ ਬਾਈ ਐਂ ਬਹਿ ਜਾ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਲੇਵਾ ਕਮਾਲ ਦਾ।
ਜਮਾਂ ਹੀ ਡਾਕਟਰ ਕੋ ਕਹਿੰਦੀ ਤੂੰ ਧਾਰਾਂ ਦਿਖਾ ਦੇ, ਜਿਵੇਂ ਪਹਿਲਣ ਬਹਿ ਹੈ ਚੋਣ ਦੇਖੋ ਡਾਕਟਰ ਲੈ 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 ਬਾਹਲੀ ਨੈਟ ਚੰਗੀ ਆ ਡਾਕਟਰ ਚਵਾਈ ਯਾਰ।
ਚਵਾਈ ਦੇਖ ਤੂੰ। ਹੂੰ ਚੋਣ ਦੇਖੋ ਇੱਕ ਨੰਬਰ ਆ, ਬਾਹਲੀ ਚੰਗੀ ਚਵਾਈ ਆ, ਮੋਟੀ ਮੋਟੀ। ਮੈਂ ਕਹਿੰਦਾ ਜਿਵੇਂ ਮਰਜੀ ਕੋਈ ਨਿਆਣਾ ਵੀ, ਹਾਂ
ਬਾ ਮਗਲੇ ਮਾਰ ਕੇ ਦਿਖਾ ਦੇ। ਤੇ ਬਾਕੀ ਡਾਕਟਰ ਤੂੰ ਹੱਥਾਂ ਨੂੰ ਦੇਖੀ ਬੈਠਦਾ ਬਣਦੀ ਦੇਖੀ ਲੈ ਲੈ
ਹੂੰ ਨਾ ਨਿਆਣਾ ਪਾਇਆ ਨਾ ਬੱਚਾ ਲਾਇਆ, ਮੋਹ ਨਾ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਜਮਾਂ ਹੀ ਬਹਿ ਡਾਕਟਰ ਯਾਰ, ਨਿਆਣਾ ਵੀ ਪਾਵੇ ਨਾ ਪਾਵੇ, ਜਿਵੇਂ ਪਹਿਲਣ ਬਹਿ ਜਮਾਂ ਹੀ ਨਹੀਂ ਔਲ ਉਲ ਕਰੀ ਭੋਰਾ ਵੀ।
ਬਾਹਲੀ ਚੰਗੀ ਚਵਾਈ ਆ ਹਨਾ, ਮੋਟੀ ਮੋਟੀ ਚਵਾਈ ਆ।
ਬਹੁਤ ਚੰਗਾ ਚੋਣਾ ਡਾਕਟਰ ਯਾਰ।
ਹੂੰ ਨਾੜਾਂ ਨੂੜਾਂ ਫੁੱਲ।
ਹਾਂ, ਬਾਕੀ ਡਾਕਟਰ ਤੂੰ ਐ ਵੱਡੀ ਗੱਲ ਕਿ ਤੂੰ ਲੇਵਾ ਦੇ, ਹੁਣ ਤਿਆਰੀ ਚਾਹੀਏ ਲੈ।
ਫਿਟਿੰਗ ਫਿਟਿੰਗ ਚੈੱਕ ਕਰ ਲੇਵੇ ਦੀ।
ਬਾਹਰ ਨਹੀਂ ਆਏ ਡਾਕਟਰ, ਲੇਵਾ ਚੰਗਾ ਹੈ।
ਹੂੰ
ਤਿਆਰੀ ਦੇਖੀ ਡਾਕਟਰ, ਹੱਥੋਂ ਨੂੰ ਬੈਠਦੇ ਬਹੁਤ ਬਣਨਾ ਹੈ।
ਤੇ ਮੁੱਲ ਭਰਾ ਕਹਿੰਦਾ ਜਾਇਜ਼ ਹੋਣਾ, ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼।
ਇੱਕ ਬਾਕੀ ਡਾਕਟਰ ਗੱਲ ਕਰੀਏ, ਪਹਿਲਣ ਬੱਚੀ ਹੈ, ਭਲਾ ਇਹਦੇ ਐ ਪੁੱਠੇ ਪਾਸੇ ਦੀ ਬਹਿ, ਸਿੱਧੇ ਪਾਸੇ ਦੀ ਬਹਿ ਐ, ਇਹਨੇ ਕਹਿਣਾ ਤਾਂ ਜਮੇ ਹੀ ਨਹੀਂ ਕੁਛ, ਬਾਹਲੀ ਸੀਲ ਬੱਚੀ ਹੈ।
ਹੂੰ ਹੂੰ ਕਹਿਣਾ ਕੁਛ ਨਹੀਂ ਗਾ। ਠੀਕ ਆ ਬਾਈ,
ਬਾਕੀ ਡਾਕਟਰ ਤੂੰ ਲੇਵਾ ਦੇਖੀ, ਹੁਣ ਵੀ ਲੱਤਾਂ ਹੁੰਦਾ ਮਗਰ ਦਿਖਾਉਂਦੀ ਹੈ ਤੇ ਜਿਵੇਂ ਬਣਤਰ ਹੈ ਬੈਠ ਦੀ ਚਮਕ ਚਮਕ ਬਹੁਤ ਹੈ।
ਸਹੀ ਗੱਲ ਆ,
ਹਾਂ, ਐ ਨਹੀਂ ਵੀ ਬਹਿਕੀ ਦੀ ਆ, ਪੂਰੀ ਜਾਨ ਵਾਲੀ ਬੱਚੀ ਹੈ।
ਸਹੀ ਗੱਲ ਆ ਬਾਈ। ਹੂੰ ਅੱਗੇ ਭਰਾ ਲਾਸਟ ਕਿਹੜਾ ਸੂਆ ਵੀਰੇ, ਗੱਭਣ ਇਹ?
ਇਹ ਡਾਕਟਰ ਦੂਜਾ ਸੂਆ ਹੈ।
ਕਿੰਨੇ ਦਿਨਾਂ ਦੀ ਕੱਚੀ ਹੈ ਵੀਰੇ?
ਡਾਕਟਰ ਲੈ ਜੂ ਦੋ ਤੋਂ ਚਾਰ ਦਿਨ।
ਦੋ ਤੋਂ ਚਾਰ ਦਿਨ।
ਬਾਕੀ ਲੇਵੇ ਲੂਵੇ ਦੀ ਡਾਕਟਰ ਕੁਆਲਿਟੀ ਇਹਦੀ ਬਹੁਤ ਨਜਾਇਜ਼ ਚੰਗੀ ਹੈ।
ਕਿਆ ਬਾਤ ਆ, ਲੇਵਾ ਦੇਖੋ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ।
ਹਾਂ, ਇਹ ਤੋਂ ਥਣ ਥੁਣ ਦਿਖਾ ਦੀ ਡਾਕਟਰ ਮੂਹਰੋਂ ਟਿਕਾ ਕੇ।
ਤੇ ਲੈ ਮੂਹਰਲਾ ਮਗਰਲਾ ਲੇਵਾ, ਮੂਹਰੋਂ ਦੇਖੋ ਲੇਵਾ ਲੈ, ਮੂਹਰ ਨੂੰ ਕਿੰਨਾ ਤਿਆਰ ਕਰੀ ਬੈਠੀ ਹੈ।
ਹਾਂ
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਲੈ ਫੁੱਲ ਚੰਗੀਆਂ ਨੇ, ਫੇਸ ਬੜਾ ਚੰਗਾ, ਕੁਆਲਿਟੀ ਫੁੱਲ।
ਡਾਕਟਰ ਐਂ ਦੇਖ ਲੈ, ਲੇਵਾ ਲੱਤਾਂ ਤੋਂ ਨਾ ਪਿਛਾਂਹ ਵੀ ਦਿਖਾਉਂਦੀ ਹੈ, ਪਿੱਛੇ ਵੀ ਦਿਖਾਉਂਦੀ ਹੈ, ਮੂਹਰੇ ਵੀ ਦਿਖਾਉਂਦੀ ਹੈ।
ਹੂੰ ਸਹੀ ਗੱਲ ਆ ਬਈ।
ਹਾਂ, ਜਿਵੇਂ ਡਾਕਟਰ ਬਹਿ ਹੈ, ਲੇਵਾ ਬਹੁਤ ਜ਼ਿਆਦਾ ਚੰਗਾ ਲੇਵਾ ਹੈ।
ਚਾਰ ਸਪੇਰੇ ਨੂੰ ਲੇਵਾ ਦਿਖਾਉਣ।
ਹੁਣ ਦਿਖਾਈ ਡਾਕਟਰ, ਥਣ ਥੁਣ ਥਣ ਥੁਣ ਬਹੁਤ ਚੰਗੇ ਆ।
ਹੂੰ ਖੋਲ ਦੇ ਬਈ, ਸਹੀ ਗੱਲ ਆ, ਖੋਲਿਓ ਬਈ, ਤੋੜ ਕੇ ਦਿਖਾਓ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਹੈ, ਆਰਡਰ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਲੈਣਾਗਾ।
ਕੱਚੀ ਆ ਡਾਕਟਰ, ਬਸ ਇੱਕ ਹੀ ਗੱਭਣਾ ਨਹੀਂ, ਦੂਜੀਆਂ ਸੂਈਆਂ ਵੀ ਗਈਆਂ ਆਪਣੇ ਕੋਲੇ। ਹਾਂ
ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਤੋਰਾ ਇੱਕ ਨੰਬਰ ਬਈ। ਤੇ ਥਣ ਲੈ ਬਾਈ ਬੜਾ ਕਮਾਲ ਆ, ਲੈ ਤੋਰਾ ਦੇਖੋ ਤੂੰ।
ਡਾਕਟਰ ਬਾਹਲਾ ਨਜਾਇਜ਼ ਚੰਗਾ, ਜਦੋਂ ਬੱਚਾ ਬੁੱਚਾ ਧਰਦਾ ਨਹੀਂ ਇੰਨਾ ਕੁ ਲੇਵਾ ਹੀ ਹੋਰ ਤਿਆਰ ਕਰ ਲੈਣਾ।
ਹੂੰ ਸਹੀ ਗੱਲ ਆ ਬਈ।
ਤੂੰ ਡਾਕਟਰ ਤਿਆਰੀ ਦੇਖੀ ਬੈਠ ਕਰਦੀ। ਬਾਕੀ ਡਾਕਟਰ ਤੂੰ ਥਣ ਲੇਵਾ ਹੁਣ ਦਿਖਾ ਦੇ ਮੂਹਰ ਤੋਂ ਸਮਾਰ ਕੇ, ਕੱਲਾ ਕੱਲਾ ਥਾਣਾ ਬੈਠਦਾ,
ਹੂੰ ਸਹੀ ਗੱਲ ਆ, ਕੱਲਾ ਕੱਲਾ ਥਣ, ਤੋਰਾ ਇੱਕ ਨੰਬਰ, ਲੇਵਾ ਕਮਾਲ, ਨਾੜਾਂ ਨੂੜਾਂ ਫੁੱਲ ਚੰਗੀਆਂ, ਦੁੱਧ ਵਾਲਾ ਪੀਸ ਆ।
ਪੂਰੀ ਸਮੀ ਬਲੀ ਆ ਡਾਕਟਰ, ਕੋਈ ਲਿੱਸੀ ਨਾ ਮੰਨੇ। ਹਾਂ, ਦੁੱਧ ਬਾਹਲਾ ਤਾਂ ਡਾਕਟਰ ਪੱਚੀ ਛੱਬੀ ਕਿਲੋ ਚਬਾਊ ਰਾਮਦਾਰੀ ਨਾਲ।
ਹੂੰ
ਲੇਵੇ ਨੂੰ ਤਾਂ ਭਾਵੇਂ ਤੀਹ ਕਿਲੋ ਕਹਿੰਦੇ ਨਹੀਂ, ਪੱਚੀ ਛੱਬੀ ਕਿਲੋ ਚਬਾ ਦੇਣਾ ਰਾਮਦਾਰੀ ਨੇ।
ਠੀਕ ਆ, ਮੁੱਲ ਜਾਇਜ਼ ਹੋ।
ਮੁੱਲ ਡਾਕਟਰ ਜੈ ਥੱਲੋਂ ਥਾਣ ਦਿਖਾਈ ਡਾਕਟਰ ਪਿਛਾਂਹ ਤੋਂ।
ਲੇਵਾ ਦੇਖ ਲੈ, ਥਣ ਦੇਖ ਬਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਦੇਖੋ ਲੈ, ਕੱਲੀ ਕੱਲੀ ਨਾੜ ਨਾ ਐ ਖੜੀ ਆ, ਵੱਡੀ ਨਾੜ ਦੁੱਧ ਵਾਲੀ ਚੈੱਕ ਕਰ ਲਓ, ਚਵਾਈ ਚੁਈ ਚੰਗੀ ਨਿਕਲੂ ਕਰਮ ਵਾਲੀ ਦੀ।
ਹਾਂ, ਬਹੁਤ ਚੰਗਾ ਡਾਕਟਰ ਥਾਣਾ ਹੈ। ਨਾੜਾਂ ਦੇਖੋ ਡਾਕਟਰ ਮੂਹਰੇ ਲੇਵੇ ਦੱਸਦੀ ਆ ਬੈੜ। ਹਾਂ, ਪੂਰੀ ਡਾਕਟਰ ਚੋਣ ਜਾਣ ਚੰਗਾ ਉਹ ਬੈੜ ਦਾ ਕੱਦ ਕੁੱਦ ਚੰਗਾ, ਬਾਕੀ ਡੱਬ ਡਿਜ਼ਾਈਨ ਬਹੁਤ ਚੰਗਾ ਡਾਕਟਰ, ਸਮੀ ਪਲੀ ਬਹੁਤ ਹੈ।
ਹੂੰ ਸਹੀ ਗੱਲ ਹੈ, ਕੱਦ ਚੈੱਕ ਕਰ ਲਓ, ਕੱਦ ਬਹੁਤ ਲੰਮੀ ਲੰਮੀ ਬਹੁਤ ਆ।
ਕੱਦ ਦਿਖਾ ਦੇ ਡਾਕਟਰ ਐ, ਪੂਰੀ ਕੱਦ ਕੁੱਦ ਹੈ, ਪੂਰੀ ਬੈੜ ਜਾਨ ਚਾਕੂ, ਐ ਨਾ ਮੰਨੇ ਫਿੱਕੀ ਆ ਬੈੜ।
ਸਹੀ ਗੱਲ ਆ ਬਾਈ।
ਹਾਂ, ਪੂਰੀ ਐ ਸਮਝੀ ਬੈੜ ਹੈ।
ਠੰਡੀ ਵੀ ਆ ਹਨਾ?
ਪੂਰੀ ਡਾਕਟਰੀ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ ਦਾ ਯਾਰ।
ਕਹਿਣਾ ਕੁਛ ਨਹੀਂ।
ਜਿਵੇਂ ਨਹੀਂ ਕੋਈ ਕਹਿੰਦੀ ਡਾਕਟਰ ਯਾਰ।
ਹੂੰ
ਜਿਆਦ ਕੁਆਲਿਟੀ ਵਾਲੀ ਆ ਬੈੜ ਦੀ।
ਓਕੇ ਬਾਈ, ਬੈੜ ਇਹ ਵੀ ਚੰਗੀ ਆ ਗੱਬਣ ਆ ਵੀ ਬੈੜ ਚੰਗੀ ਆ ਬਾਈ, ਲੇਵਾ ਕਮਾਲ ਦਾ, ਸੂਈ ਸਵਾਈ ਤੇ ਥਾਣ ਬਹੁਤ ਚੰਗਾ, ਚਵਾਈ ਚੰਗੀ ਆ। ਆਹ ਬੈੜ ਵੀ ਬਾਈ ਚੰਗੀ ਆ, ਸੂਈ ਸਵਾਈ, ਕੱਦ ਕਾਠ ਵਾਲੀ ਬੈੜ ਆ। ਤੇ ਆਹ ਬੈੜ ਦਾ ਤਾਂ ਬਾਈ ਕੋਈ ਅੰਤ ਹੀ ਨਹੀਂ, ਫੁੱਲ ਬਰੀਡ, ਲੇਵਾ ਕਮਾਲ, ਚੰਗੇ ਬੋਲੇ ਤੋਂ ਸਟਾਰਟ ਹੋਈ ਆ। ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।